ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਵੀ ਮੌਸਮ ਬਾਈ ਬਾਹਲਾ ਖਰਾਬ ਮਿਜਾਜ ਹੋਇਆ ਪਿਆ ਸੀ ਦੋ ਦਿਨਾਂ ਦਾ। ਤੇ ਵੈਸੇ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਧਰ ਜਿਹੜੇ ਹੁਣ ਨਾਲ ਲੱਗਦੇ ਸਾਡੇ ਪਿੰਡਾਂ, ਜਿਵੇਂ ਸਾਡਾ ਪਿੰਡ ਠੂਠਿਆਂ ਵਾਲੀ ਬਈ, ਇੱਥੇ ਬਚਤ ਹੈ, ਪਰ ਇੱਧਰ ਜਿਵੇਂ ਗਾਹਾਂ 20 ਕੁ ਕਿਲੋਮੀਟਰ ਪਰਾਂ, ਜਿਵੇਂ ਇੱਧਰ ਕੋਟ ਧਰਮੂ ਪਿੰਡ ਹੈ ਲੱਗਦਾ, ਇਹਦੇ ਵਿੱਚ ਦੀ ਬਾਈ ਲੰਘ ਗਿਆ ਤੂਫਾਨ ਜਿਹੜਾ ਕਹਿੰਦੇ ਸੀ ਵੀ ਆਊਗਾ, ਇੱਧਰ ਦੀ ਲੰਘ ਗਿਆ, ਟਾਹਲੀਆਂ ਪਿੰਡ ਵਿੱਚ ਦੀ ਹੋ ਕੇ ਟੱਪ ਗਿਆ ਗਾਹਾਂ ਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਬਈ। ਦਰਖਤ ਯਾਰ, ਦਰਖਤ, ਲਾਈਟ ਵਾਲੇ ਖੰਭੇ ਦਾ ਬੁਰਾ ਹਾਲ ਕਰਤਾ। ਚਲੋ ਨੁਕਸਾਨ ਤਾਂ ਨਾ ਜ਼ਿਮੀਂਦਾਰ ਕਿਸੇ ਦਾ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਗਾ ਵੀ ਕਿਸੇ ਵੀ ਭਰਾ ਦਾ ਆਪਣੇ ਨੁਕਸਾਨ ਹੁੰਦਾ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ, ਕਿਉਂਕਿ ਕਿਸੇ ਦਾ ਵੀ ਹੋ ਸਕਦਾ, ਕੁਦਰਤੀ ਚੀਜ਼ਾਂ ਦਾ ਕੋਈ ਪਤਾ ਨਹੀਂ ਨਾ ਵੀ ਕਦੋਂ ਕੀ ਹੋ ਕੇ ਖੜ੍ਹ ਜੇ। ਤੇ ਹੁਣ ਆਪਣੇ ਇੱਧਰ ਏਰੀਏ ਦੇ ਵਿੱਚ ਖੈਰ ਪਰਮਾਤਮਾ ਦੀ ਕਿਰਪਾ ਹੀ ਲਾ ਲਓ ਚਲੋ ਨਾ, ਠੀਕ ਆ, ਵੀ ਚਲੋ ਬਚਤ ਬਹੁਤ ਹੱਦ ਤੱਕ ਬਚਤ ਆ। ਕੱਲ੍ਹ ਕੇਰਾਂ ਤਾਂ ਮੈਨੂੰ ਵੀ ਲੱਗਿਆ ਸੀ, ਕਿਉਂਕਿ ਜਿਸ ਹਿਸਾਬ ਨਾਲ ਗਰਮਾਇਸ਼ ਸੀ, ਡਰ ਹੋਇਆ ਪਿਆ ਸੀ ਵੀ ਕਿਤੇ ਕੋਈ ਗੜੇ ਕਾਕੜੇ ਵਾਲੀ ਸਮੱਸਿਆ ਨਾ ਪੈਦਾ ਹੋ ਜੇ, ਵੀ ਕਿਤੇ ਜੇ ਹੁਣ ਆਇਆ ਹੋਗਾ, ਕਿਉਂਕਿ ਫਸਲਾਂ ਪੱਕੀਆਂ ਖੜੀਆਂ ਨੇ ਜਮਾਂ, ਜਿਹੜਾ ਤੁਹਾਨੂੰ ਪਤਾ ਹੀ ਆ ਇਹ ਚੀਜ਼ ਫਿਰ ਨੁਕਸਾਨ ਬਾਹਲਾ ਹੱਦ ਤੋਂ ਜ਼ਿਆਦਾ ਕਰਦੀ ਆ। ਬਾਕੀ ਜਿਹੜੀ ਕੱਲ੍ਹ ਹਨੇਰੀ ਲੰਘੀ ਤੇ ਨਾਲ ਮੀਂਹ ਆਇਆ, ਉਹਨੇ ਵੀ ਨੁਕਸਾਨ ਬਈ ਬਹੁਤ ਜ਼ਿਆਦਾ ਕੀਤਾ, ਜਿੰਨਾ ਕਹਿ ਦਈਏ ਆਪਾਂ ਉਨਾ ਜ਼ਿਆਦਾ ਕੀਤਾ। ਕਣਕ ਜਿਹੜੀ ਮਾੜੀ ਮੋਟੀ ਸੀ ਸਾਰੀ ਵਿਛਾ ਤੀ ਜਮਾਂ, ਤੇ ਮੀਂਹ ਵੀ ਤੇਜ਼ ਸੀਗਾ ਤੇ ਉੱਤੋਂ ਹਨੇਰੀ ਵੀ ਬਾਹਲੀ ਜ਼ਿਆਦਾ ਤੇਜ਼ ਸੀ। ਨੁਕਸਾਨ ਇਸੇ ਗੱਲਾਂ ਦੇ ਵਿੱਚ ਹੀ ਮੈਂ ਤੁਹਾਨੂੰ ਹਰ ਵਾਰ ਇਹ ਗੱਲ ਕਰਦਾ, ਜੇ ਹੁਣ ਸਾਰੇ ਏਰੀਏ ਪੰਜਾਬ ਦੇ ਵਿੱਚ, ਠੀਕ ਆ, ਫਸਲਾਂ ਦੇ ਬੀਮੇ ਹੋਣ ਤਾਂ ਆਹ ਮੁਸ਼ਕਲਾਂ ਦਾ ਸਾਹਮਣਾ ਆਪਾਂ ਨੂੰ ਬਾਅਦ ਚ ਸਹਿਣਾ ਨਾ ਪਵੇ। ਵਾਰ-ਵਾਰ ਮੈਂ ਇਹੀ ਗੱਲ ਬਹੁਤ ਵਾਰੀ ਰਿਪੀਟ ਕੀਤੀ ਆ, ਵੀਡੀਓ ਦੇ ਵਿੱਚ ਪਾ ਪਾ ਕੇ ਵੀ ਕਹੀ ਆ, ਪਰ ਕੋਈ ਇਸ ਗੱਲ ਤੇ ਗੌਰ ਨਹੀਂ ਕਰਦਾ ਵੀ ਹਾਂ ਯਾਰ ਫਸਲਾਂ ਦੇ ਬੀਮੇ ਬੰਨੀ ਆਪਾਂ ਧਿਆਨ ਦਈਏ, ਠੀਕ ਆ। MSP ਜ਼ਰੂਰੀ ਆ, ਉਹ ਤਾਂ ਮਿਲ ਹੀ ਜਾਣੀ ਆ, ਮਿਲੂਗੀ ਇੱਕ ਦਿਨ ਨਾ ਵੀ, ਪਰ ਜਿਹੜੀ ਚੀਜ਼ ਆ ਸਭ ਤੋਂ ਮੇਨ ਚੀਜ਼ ਤਾਂ ਆਹ ਨਾ, ਜਦੋਂ ਆਪਾਂ ਇਹਨੂੰ ਸਭ ਤਿਆਰ ਕਰ ਲੈਂਦੇ ਆ ਯਾਰ, ਸਾਰਾ ਕੁਝ ਕਰ ਲੈਂਦੇ ਆ, ਠੀਕ ਆ, ਵੀ ਹੁਣ ਆਪਾਂ ਜਮਾਂ ਵੱਢਣ ਤੇ ਆ ਗਏ, ਉਧਰੋਂ ਕੋਈ ਨਾ ਕੋਈ ਕੁਦਰਤੀ ਆਫਤ, ਤੁਹਾਨੂੰ ਪਤਾ ਹੀ ਆ ਨਾ, ਪਤਾ ਨਹੀਂ ਪਹਿਲਾਂ ਤੋਂ ਹੀ ਪਰਮਾਤਮਾ ਦਾ ਹੀ ਆ ਵੀ ਜਦੋਂ ਆਪਾਂ ਜਮਾਂ ਫਸਲ ਨੂੰ ਤਿਆਰ ਹੋ ਗਈ ਆ, ਹੁਣ ਦੇਖੋ ਫਸਲਾਂ ਜਮਾਂ ਤਿਆਰ ਹੋਈਆਂ ਖੜੀਆਂ, ਉਧਰੋਂ ਕੋਈ ਨਾ ਕੋਈ ਕੁਦਰਤੀ ਆਫਤ ਆ ਕੇ ਖੜ੍ਹ ਜਾਂਦੀ ਉਹਦੀ ਆਪਣੇ ਮੂਹਰੇ। ਉਹਦਾ ਫਿਰ ਹੁਣ ਕੋਈ ਹੱਲ ਵੀ ਨਹੀਂ ਕਰ ਸਕਦੇ, ਕਿਉਂਕਿ ਕੁਦਰਤ ਮੂਹਰੇ ਆਪਣਾ ਕੋਈ ਵੱਸ ਵੀ ਨਹੀਂ ਚੱਲਦਾ ਹੈਗਾ। ਆਪਾਂ ਨਾ ਕੋਈ ਇਹਨੂੰ ਰੋਕ ਸਕਦੇ ਹਾਂ। ਆਪਾਂ ਹੋਰ ਚੱਲ ਕੋਈ ਬਿਮਾਰੀ ਪੈ ਗਈ ਹੈ ਨਾ ਆਪਣੀ ਫਸਲ ਨੂੰ, ਕੋਈ ਆਪਾਂ ਕੁਛ ਨਾ ਕੁਛ ਇਹਦਾ ਹੱਲ ਕਰਾਂਗੇ, ਕੋਈ ਚਿੱਕੜ ਨੂੰ ਦਵਾਈ ਲਿਆ ਕੇ ਕਰ ਦਾਂਗੇ ਇਹਦੇ ਉੱਤੇ, ਠੀਕ ਆ। ਪਰ ਆਹ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਇਹ ਚੀਜ਼ ਦਾ ਤਾਂ ਫਿਰ ਇੱਕੋ ਹੀ ਪੱਕਾ ਹੱਲ ਆ ਵੀ ਇਹਦਾ ਬੀਮਾ।
ਬੀਮੇ ਦੇ ਤੌਰ ਤੇ ਇਹਨੂੰ ਹੱਲ ਕਰ ਸਕਦੇ ਆਂਗੇ ਆਪਾਂ, ਹੋਰ ਕਿਸੇ ਤੌਰ ਤੇ ਨਹੀਂ ਹੱਲ ਕਰ ਸਕਦੇ। ਤੋਏ, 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 ਤੋਏ। ਤੇ ਹੋਰ ਇਹ ਚੀਜ਼ ਦਾ ਮੇਨ ਆ, ਇਹੀ ਚੀਜ਼ ਆ ਵੀ ਆਪਾਂ ਬੀਮਿਆਂ ਬੰਨੀ ਧਿਆਨ ਦੇ ਦਈਏ। ਸਰਕਾਰ ਵੀ ਇਹ ਚੀਜ਼ ਬੰਨੀ ਸੋਚੇ ਯਾਰ ਕਿਸੇ ਨਾ ਕਿਤੇ, ਹਨਾ। ਤੇ ਸਰਕਾਰ ਵੀ ਇਸ ਚੀਜ਼ ਬੰਨੀ ਸੋਚੇ ਵੀ ਕਿਸਾਨਾਂ ਦਾ ਨੁਕਸਾਨ ਹੋਣ, ਜਿਹੜੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਇੰਨਾ ਜ਼ਿਆਦਾ ਯਾਰ, ਹਨਾ, ਕੁਛ ਵੀ ਹੋਇਆ, ਚਲੋ ਆਪਾਂ ਕਹਿ ਦਿੰਦੇ ਹਾਂ ਵੀ ਕਿ ਕੋਈ ਗੱਲ ਨਹੀਂ, ਹਨਾ, ਵੀ ਗਾਹਾਂ ਵਾਲੀ ਵਾਰੀ, ਗਾਹਾਂ ਵਾਲੀ ਵਾਰੀ ਨਹੀਂ ਫਸਲ ਆ ਜੂ ਯਾਰ, ਹਨਾ। ਫਸਲ ਨੇ ਤਾਂ ਚੱਲ ਆਈ ਜਾਣਾ ਗਾ, ਉਹ ਤਾਂ ਹੁਣ ਤੁਹਾਨੂੰ ਪਤਾ 6 ਮਹੀਨੇ ਤੋਂ ਆਪਾਂ ਆਉਂਦੀ ਰਹਿੰਦੀ ਆ। ਪਰ ਇੱਕ ਚੀਜ਼, ਇੱਕ ਹਨਾ, ਕਿਸੇ ਨੇ ਕੁਛ ਕਰਨਾ ਹੁੰਦਾ ਇਹ ਤੋਂ ਕਿਸੇ ਨੇ ਆਪਦੀ ਭੈਣ ਦਾ ਵਿਆਹ ਕਰਨਾ ਹੁੰਦਾ, ਹਨਾ, ਕਿਸੇ ਨੇ ਵੱਡੇ ਵੱਡੇ ਸੁਪਨੇ ਦੇਖ ਰੱਖੇ ਹੁੰਦੇ, ਕਿਸੇ ਨੇ ਕੋਈ ਟਰੈਕਟਰ ਲੈਣਾ ਹੁੰਦਾ, ਕਿਸੇ ਨੇ ਯਾਰ ਕੋਈ ਘਰ-ਬਾਰ ਪਾਉਣਾ ਹੁੰਦਾ। ਇਹ ਚੀਜ਼ ਦਾ ਫਿਰ ਦੁੱਖ ਬੜਾ ਲੱਗਦਾ ਜਦੋਂ ਮੌਕੇ 'ਤੇ ਆ ਕੇ ਖਰਾਬ ਹੋ ਜਾਂਦੀ ਹੈ ਵੀ ਹਾਂ ਯਾਰ, ਆਪਣੀ ਫਸਲ ਇੰਨੀ ਵਧੀਆ ਤਿਆਰ ਕੀਤੀ ਹੋਈ ਤੇ ਮੌਕੇ 'ਤੇ ਆ ਕੇ ਖਰਾਬ ਹੋ ਗਈ। ਹੁਣ ਉਹ ਏਰੀਏ ਦੇ ਵਿੱਚੋਂ ਜਿੱਥੋਂ ਦੀ ਹੋਇਆ ਇਹ ਕੰਮ, ਹਨਾ, ਉੱਥੇ ਪੁੱਛ ਕੇ ਦੇਖੋ ਯਾਰ ਵੀ ਕੀ ਹਾਲ ਹੋਇਆ ਗਾ, ਹਨਾ। ਕਿਸੇ ਦਾ ਖੰਭਾ ਟੁੱਟ ਗਿਆ, ਹਨਾ, ਬਿਜਲੀ ਵਾਲਾ ਨੁਕਸਾਨ। ਹੁਣ ਤੂੰ ਐਂ ਸੋਚ ਕੇ ਦੇਖੋ ਯਾਰ, ਕਈ ਕਹਿੰਦੇ ਯਾਰ ਕੋਈ ਗੱਲ ਨਹੀਂ, ਹਨਾ। ਯਾਰ ਕਈ ਵਾਰੀ ਕਿਸੇ ਬੰਦੇ ਕੋਲੇ ਯਾਰ ਇੰਨੇ ਪੈਸੇ ਨਹੀਂ ਵੀ ਹੁੰਦੇ ਵੀ ਯਾਰ ਉਹ ਇੱਕ ਕਈ ਵਾਰੀ ਕੋਈ ਤੁਹਾਨੂੰ ਪਤਾ ਹੀ ਆ ਨਾ, ਹੁਣ ਜਿਵੇਂ ਅਸੀਂ ਆਂਗੇ, ਅਸੀਂ ਵੀ ਉਹਦੇ ਬੱਤ ਘਰੋਂ ਸੀਗੇ, ਚੱਲ ਹੁਣ ਪਰਮਾਤਮਾ ਨੇ ਹੌਲੀ ਹੌਲੀ ਮਿਹਰ ਕਰਤੀ ਆ, ਪਰ ਫਿਰ ਵੀ ਕਈ ਵਾਰੀ ਕਿਸੇ ਕੋਲ ਇੰਨੇ ਕੁ ਪੈਸੇ ਵੀ ਨਹੀਂ ਹੁੰਦੇ ਯਾਰ, ਵੀ ਜਿਵੇਂ ਹੁਣ ਬਿਜਲੀ ਵਾਲਾ ਟਰਾਂਸਫਾਰਮਰ ਡਿੱਗ ਪਿਆ ਇੱਕ, ਤੁਹਾਨੂੰ ਪਤਾ ਹੀ ਆਪਣੇ ਸਰਕਾਰਾਂ ਕਿਹੋ ਜਿਹੀਆਂ, ਇਹ ਕਿਹੜਾ ਉਹਦੀ ਵੀ ਜਰਕਦੇ ਨੇ ਬੰਦੇ ਨੂੰ ਟਰਾਂਸਫਾਰਮ ਦੇ ਦੇਣਗੀਆਂ ਵੀ ਆ ਜਾ ਭਾਈ ਜਰਕਦੇ ਨੇ ਲੈ ਜਾ, ਸੌ ਭਕਾਈਆਂ ਕਰਵਾਉਂਦੀਆਂ ਨੇ। ਪਹਿਲਾਂ ਉੱਥੇ ਵਗ ਜਾਓ, ਫਿਰ ਉੱਥੇ ਵਗ ਜਾਓ, ਐਂ ਤੋਰੀ ਫਿਰਦੇ ਰਹਿੰਦੇ ਆ ਬੰਦੇ ਨੂੰ ਇਹ। ਜੇ ਨੁਕਸਾਨ ਹੁੰਦਾ ਯਾਰ ਹਰ ਚੀਜ਼ ਦਾ, ਮੈਂ ਕਹਿਣਾ ਵੀ ਜਿਹੜੀ ਖੇਤੀਬਾੜੀ ਨਾਲ ਰਿਲੇਟਡ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਖੇਤੀ ਉਹੀ ਹਰੇਕ ਚੀਜ਼ ਨੂੰ ਅੱਗੇ ਲੈ ਕੇ ਜਾਂਦੀ ਆ। ਖੇਤੀ ਕਰਕੇ ਸਾਰਾ ਕੁਝ ਰੱਬ, ਤੁਸੀਂ ਕੁਛ ਮਰਜ਼ੀ ਚੀਜ਼ ਦੇਖ ਲਓ ਯਾਰ, ਸਾਰਾ ਕੁਝ ਖੇਤੀ ਤੇ ਡਿਪੈਂਡ ਆ, A to Z ਕੰਮ। ਜੇ ਖੇਤੀ ਖੜ ਗਈ ਤਾਂ ਸਮਝ ਲਓ ਸਾਰਾ ਕੁਝ ਹੀ ਖੜੂ। ਕਿਹੜੀ ਮਰਜ਼ੀ ਚੀਜ਼ ਸੋਚ ਕੇ ਦੇਖ ਲਓ, ਹਰ ਕਿਤੇ ਖੇਤੀ ਦਾ ਯੋਗਦਾਨ ਵੱਡਾ ਹੈ। ਹਰੇਕ ਕਿਤੇ, ਕਿਸੇ ਮਰਜ਼ੀ ਚੀਜ਼ 'ਚ ਦੇਖ ਲਓ, ਸਭ ਤੋਂ ਵੱਧ ਰੁਜ਼ਗਾਰ ਵੀ ਖੇਤੀ ਦੇਈ ਬੈਠੀ ਆ। ਐਦੂੰ ਵੱਡਾ ਰੁਜ਼ਗਾਰ ਕੋਈ ਚੀਜ਼ ਨਹੀਂ ਦੇ ਸਕਦੀ। ਕੁਛ ਹੀ ਕਹੀ ਜਾਂਦੇ ਅਸੀਂ ਫਲਾਨੇ ਨੌਕਰੀ, ਅਸੀਂ ਐਂ ਕਰ ਦਾਂਗੇ, ਐਂ ਕਰ ਲਾਂਗੇ, ਹੋਰ ਕਿਸੇ ਚੀਜ਼ ਦੇ ਵਿੱਚ ਕੋਈ ਐਡਾ ਹੋ ਨਹੀਂ। ਸਾਰਾ ਕੁਛ ਜੇ ਖੇਤੀ ਚੱਲੂ ਤਾਂ ਚੱਲੂ, ਨਹੀਂ ਸਾਰਾ ਕੁਛ ਖੜ ਜੂਗਾ। ਹੁਣ ਜੇ ਜਿਹੜੇ ਨਾਲ ਨੁਕਸਾਨ ਹੋਇਆ, ਜੇ ਸਰਕਾਰ, ਮੈਂ ਤੁਹਾਨੂੰ ਕਹਿਣਾ ਵੀ ਸਰਕਾਰ ਨੇ ਯਾਰ ਜੇ ਉਹਨਾਂ ਨੂੰ 1000 ਰੁਪਇਆ ਵੀ ਦੇ ਤਾ, ਆਪਣੀ ਗਰੰਟੀ ਹੈ, ਜਮਾਂ ਨਹੀਂ ਕੋਈ ਕੁਛ ਦਿੰਦਾ ਹੈਗਾ। ਕੇਰਾਂ ਕਹਿ ਦਿੰਦੇ ਆ, ਮੁੜ ਕੇ ਕੁਛ ਨਹੀਂ ਉਹ ਕਰਦੇ ਹੈਗੇ ਵੀ ਹਾਂ ਯਾਰ ਅਸੀਂ ਦੇ ਦਿੰਦੇ ਆ ਪੈਸੇ, ਐਂ ਕਰ ਦਿੰਦੇ ਆ ਵੀ ਚੱਲ ਨੁਕਸਾਨ ਹੋ ਗਿਆ, ਇੱਦਾਂ ਹੋ ਗਿਆ, ਹਨਾ। ਹੁਣ ਜੇ ਹੁਣ ਜਿਹਨੇ ਜਿਹਨੇ ਆਸ ਲਾਈ ਬੈਠੀ ਸੀ ਬਈ ਵੀ ਹਾਂ ਆਪਾਂ ਐਂ ਕਰਾਂਗੇ ਯਾਰ, ਆਪਾਂ ਇੱਦਾਂ ਕਰਾਂਗੇ, ਹਨਾ, ਉਹਨਾਂ ਦੀ ਬਈ ਆਸਾਂ ਜਮਾਂ ਤੇ ਆਸਾਂ ਤੇ ਪਾਣੀ ਫਿਰ ਗਿਆ, ਜੋ ਉਹਨਾਂ ਦੀ ਆਸਾਂ ਖਤਮ ਹੋ ਗਈਆਂ। ਉਹ ਹੁਣ ਅਗਲਾ ਕੀ ਕੀ ਕਰੂਗਾ? ਉਹੀ ਗੱਲ ਆ, ਅਗਲਾ ਕਿਸੇ ਨੂੰ ਕਹਿ ਕੇ ਨਹੀਂ ਕੁਛ ਸੁਣਾ ਸਕਦਾ, ਪਰ ਬੰਦੇ ਦਾ ਮਨ ਯਾਰ ਅੰਦਰੋਂ ਅੰਦਰ ਹੀ ਬਹੁਤ ਰੋਂਦਾ, ਕਿਉਂਕਿ ਮੇਰੇ ਨਾਲ ਖੁਦ ਨਾਲ ਹੋਈ ਹੈ ਇਹ ਚੀਜ਼। ਤੇ ਅੱਜ ਤੋਂ 3 ਕੁ ਸਾਲ ਪਹਿਲਾਂ ਨਾ ਯਾਰ ਵੀ ਸਾਡੇ ਇੱਥੇ ਸਬਜ਼ੀ ਸੀ ਸਾਰੇ ਵਾਹਣ ਦੇ ਸੀ ਜੀ, ਜਿੱਥੇ ਹੁਣ ਮੈਂ ਸਬਜ਼ੀ ਤੋੜਨਾ ਹੈਗਾ। ਤੇ ਨਾ ਉਧਰ ਤਾਂ ਕੱਦੂ ਸਾਡੇ ਵੀ ਪੂਰੇ ਜ਼ੋਰਾਂ ਸ਼ੋਰਾਂ ਤੇ ਸੀ ਤੇ ਉਧਰੋਂ ਗੜੇ ਪੈ ਗਏ ਬਹੁਤ ਜ਼ਿਆਦਾ, ਹਨਾ। ਤੇ ਬਸ ਇੱਕ ਉਹੀ ਗੱਲ ਆ ਵੀ ਕਿਸੇ ਨੂੰ ਕਹਿ ਕੇ ਦੱਸਣ ਜੋਗੇ ਨਹੀਂ ਰਹੇ, ਪਰ ਮਨ ਇੰਨਾ ਜ਼ਿਆਦਾ ਦੁਖੀ ਸੀ ਨਾ, ਬਹੁਤ ਜ਼ਿਆਦਾ, ਵੀ ਹਾਂ ਯਾਰ ਵੀ ਕੀ ਕਰਾਂਗੇ, ਹਨਾ, ਹੁਣ ਵੀ ਆਪਣੇ ਕੋਲ ਤਾਂ ਇਹੀ ਚੀਜ਼ ਸੀ ਵੀ ਇਹ ਪਰਮਾਤਮਾ ਨੇ ਖਤਮ ਕਰਤੀ, ਹਨਾ। ਜੇ ਉੱਥੇ ਉਹ ਚੀਜ਼ ਦਾ ਕੋਈ, ਹਨਾ, ਕੋਈ ਹੁੰਦਾ, ਬੀਮਾ ਹੁੰਦਾ, ਠੀਕ ਆ, ਵੀ ਆਪਾਂ ਨੂੰ ਐਂ ਫਿਰ ਬੰਦੇ ਦੇ ਮਨ 'ਚ ਇੱਕ ਵਾਰੀ ਐਂ ਆ ਜਾਂਦਾ ਯਾਰ ਵੀ ਹਾਂ ਕੋਈ ਗੱਲ ਨਹੀਂ, ਹੋ ਗਿਆ ਯਾਰ, ਹਨਾ, ਵੀ ਚਲੋ ਪਰਮਾਤਮਾ ਨੇ ਕਰਤਾ, ਹਨਾ। ਦੁੱਖ ਤਾਂ ਚਲੋ ਦੁੱਖ ਹੀ ਰਹਿੰਦਾ, ਕਿਉਂਕਿ ਫਸਲ ਹੱਥੀਂ ਪਾਲੀ ਬਰਬਾਦ ਹੋਈ, ਤੁਹਾਨੂੰ ਪਤਾ ਹੀ ਆ, ਫਿਰ ਦੇਖਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਪਰ ਜੇ ਆਪਾਂ ਉਹੀ ਚੀਜ਼ ਜੇ ਹੁਣ ਉੱਥੇ ਵੀ ਮੇਰੀ ਫਸਲ ਦਾ ਬੀਮਾ ਹੋਇਆ ਹੁੰਦਾ ਤਾਂ ਮੈਨੂੰ ਐਂ ਲੱਗਦਾ ਯਾਰ ਵੀ ਕੋਈ ਗੱਲ ਨਹੀਂ, ਸਰਕਾਰ ਤਾਂ ਆਪਣੇ ਨਾਲ ਖੜ੍ਹੀ ਹੈ, ਸਰਕਾਰ ਤਾਂ ਆਪਣਾ ਕੋਈ ਨਾ ਕੋਈ ਹੱਲ ਕਰੂਗੀ ਲਾਜ਼ਮੀ। ਤੇ ਜੇ ਆਪਾਂ ਇਸੇ ਚੀਜ਼ ਨੂੰ ਸੋ ਹੁਣ ਸਮਾਰ ਕੇ ਸੋਚੀਏ, ਦਿਮਾਗ ਨਾਲ ਸੋਚੀਏ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਹੀ ਬਾਹਲੇ ਸਿਆਣੇ ਹੈਗੇ, ਪਰ ਇਹ ਚੀਜ਼ ਮੈਂ ਯਾਰ ਕਈ ਸਾਲਾਂ ਤੋਂ ਫੇਸ ਕਰਦਾ ਆ ਰਿਹਾ ਹੈਗਾ ਵੀ ਹਾਂ ਵੀ ਯਾਰ ਆਪਾਂ ਨੂੰ ਇਹ ਚੀਜ਼ ਬੰਨੀ ਬਹੁਤ ਗੌਰ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਗੌਰ ਕਰਨੀ ਚਾਹੀਦੀ ਹੈ। ਜਿੰਨਾ ਹੋ ਸਕੇ ਉਨੀ ਗੌਰ ਆਪਾਂ ਨੂੰ, ਜੇ ਇਹ ਚੀਜ਼ ਦੇ ਬੰਨੀ ਆਪਾਂ ਸੋਚਾਂਗੇ, ਬਾਰੇ ਸੋਚਾਂਗੇ ਯਾਰ, ਫੇਰ ਹੀ ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੈਗੇ। ਨਹੀਂ ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਸਰਕਾਰਾਂ ਤਾਂ ਪਹਿਲੀ ਇਹ ਚੀਜ਼ ਨੂੰ ਦੱਬਣ ਨੂੰ ਤਿਆਰ ਨੇ ਵੀ ਜੀ ਤੁਹਾਨੂੰ ਪਤਾ ਹੀ ਆ ਪੰਜਾਬ ਦੀ ਧਰਤੀ ਤਕੜੀ ਬੜੀ ਹੈਗੀ, ਵੀ ਇਹ ਚੀਜ਼ ਨੂੰ ਖਤਮ ਕਰਨ ਨੂੰ ਫਿਰਦੇ ਆ ਵੀ ਯਾਰ ਇਹਨੂੰ ਕਿਸੇ ਨਾ ਕਿਸੇ ਲੋਟ ਦੱਬ ਲਈਏ ਅਸੀਂ, ਹਨਾ। ਵੀ ਹੋਰ ਜਿੰਨੇ ਵੱਡੇ ਲੋਕ ਨੇ ਉਹ ਇਹਦੇ ਤੇ ਅੱਖ ਰੱਖੀ ਬੈਠੇ ਨੇ ਵੀ ਯਾਰ ਕਿਸੇ ਨਾ ਕਿਸੇ ਲੋਟ ਪੰਜਾਬ ਦੀ ਧਰਤੀ ਸਾਡੇ ਕਾਬੂ 'ਚ ਆ ਜੇ ਤੇ ਅਸੀਂ ਖਤਮ ਕਰ ਦਈਏ ਇਹ ਚੀਜ਼ ਨੂੰ, ਅਸੀਂ ਆਪਦੇ ਹੱਥ ਹੇਠਾਂ ਇਹਨੂੰ ਕਰ ਲਈਏ। ਜੇ ਆਪਾਂ ਆਹ ਜੰਗ ਜਿੱਤ ਲਈ ਵੀ ਹਾਂ ਕੱਲੇ ਆਪਣੇ ਬੀਮੇ ਹੋਣ ਲੱਗ ਗਏ, ਹੁਣ ਬਾਅਦ ਇਹ ਕਹਿੰਦੇ ਸਰਕਾਰਾਂ ਸੀ ਕਿ ਸਾਡੇ ਹੱਥ ਨਹੀਂ, ਲੋਕ ਐਦਾਂ ਕਰ ਦਿੰਦੇ ਆ, ਲੋਕ ਬਾਅਦ ਚ ਬਿਨ ਗੱਲ ਤੋਂ ਬੀਮਾ ਲੈ ਲੈਂਦੇ ਨੇ, ਹਨਾ। ਮੈਨੂੰ ਬੈਂਕਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਯਾਰ ਵੀ ਲੋਕ ਧੱਕਾ ਕਰਦੇ ਨੇ। ਚਲੋ ਲੋਕਾਂ ਦੀ ਵੀ ਆਪਾਂ ਵਿੱਚ ਬੰਦੇ, ਤੁਹਾਨੂੰ ਪਤਾ ਹੀ ਹੈ, ਸਾਰੇ ਬੰਦੇ ਇੱਕੋ ਜਿਹੇ ਵੀ ਨਹੀਂ ਹੁੰਦੇ, ਸਾਰੇ ਬੰਦੇ ਸਹੀ ਵੀ ਨਹੀਂ ਹੁੰਦੇ, ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ। ਵੀ ਯਾਰ ਬਿਨ ਗੱਲ ਤੋਂ ਵੀ ਲੈਣਾ ਮਾੜਾ ਗਾ, ਹਨਾ। ਜੇ ਆਪਣਾ nuksaan ਹੋਇਆ ਤਾਂ ਲਓ ਕਿਸੇ ਚੀਜ਼ ਨੂੰ। ਹੁਣ ਜਿਵੇਂ ਆਪਣੇ ਹੋਇਆ ਚਲੋ ਹਨਾ ਕੱਲ੍ਹ, ਵੀ ਆਪਣਾ ਇਹ ਚੀਜ਼ ਦੇ ਵਿੱਚ ਹੱਕ ਨਹੀਂ ਬਣਦਾ, ਕਿਉਂਕਿ ਚਲੋ ਆਪਣੇ ਕਣੀਆਂ ਪੈ ਕੇ ਹੋ ਗਿਆ, ਚਲੋ ਇਹ ਇੰਨਾ ਕੁ ਸਿਸਟਮ ਤਾਂ ਹੋ ਹੀ ਜਾਂਦਾ। ਪਰ ਜਿਹੜੇ ਏਰੀਏ ਦੇ ਵਿੱਚ ਹੁਣ nuksaan ਹੋਇਆ ਐਡਾ ਵੱਡਾ ਪੱਧਰ ਤੇ, ਉੱਥੇ ਸਰਕਾਰ ਚਾਹੇ ਬੀਮੇ ਨਹੀਂ ਵੀ ਹੋਏ ਯਾਰ, ਉੱਥੇ ਕੁਛ ਨਾ ਕੁਛ ਉਹਨਾਂ ਨੂੰ ਦੇਣ ਦਾ ਹੱਕ ਜ਼ਰੂਰ ਬਣਦਾ ਵੀ ਜਿੰਨਾ ਕੁ ਹੋ ਸਕਦਾ ਵੀ ਉਹਨਾਂ ਦੇ ਨਾਲ ਖੜਨ ਯਾਰ। ਬੰਦੇ ਤੋਂ ਫੇਰ ਵੀ ਐਂ ਹੋ ਜਾਂਦਾ ਵੀ ਚੱਲ ਯਾਰ ਆਪਾਂ ਨੂੰ ਕੁਛ ਨਾ ਕੁਛ ਤਾਂ ਆਇਆ ਯਾਰ, ਵੀ ਚੱਲ ਆਪਣਾ nuksaan ਹੋ ਗਿਆ, ਕੁਛ ਨਾ ਕੁਛ ਤਾਂ ਫੇਰ ਵੀ ਆਪਾਂ ਨੂੰ ਮਿਲ ਗਿਆ। ਜੇ ਜਿੰਨਾ ਚਿਰ ਬਾਈ ਤੁਸੀਂ ਇਹ ਗੱਲਾਂ ਬੰਨੀ ਧਿਆਨ ਨਹੀਂ ਦਿੰਦੇ ਹੈਗੇ। ਮੈਂ ਬਹੁਤ ਵਾਰੀ ਗੱਲ ਜਿਹੜੇ ਹੁਣ ਮੇਨ ਬੰਦੇ ਨੇ, ਮੈਂ ਉਹਨਾਂ ਕੋਲ ਵੀ ਗੱਲ ਛੇੜੀ ਯਾਰ, ਵੀ ਤੁਸੀਂ ਸਾਰੀਆਂ ਗੱਲਾਂ ਹਨਾ ਮੰਗਾਂ ਮੂਹਰੇ ਰੱਖਦੇ ਹੋ, ਪਰ ਕਦੇ ਵੀ ਆਹ ਤੁਸੀਂ ਮੰਗ ਕਾਹਤੋਂ ਨਹੀਂ ਮੂਹਰੇ ਰੱਖਦੇ? ਕਾਰਨ ਕੀ ਹੈ? ਵੀ ਕੋਈ ਕਾਰਨ ਤਾਂ ਦੱਸੋ ਵੀ ਆਹ ਕਾਰਨ ਆ ਬਈ, ਇਸ ਤਾਂ ਨਹੀਂ ਰੱਖਦੇ ਹੈਗੇ। ਵੀ ਇਹ ਮੰਗ ਕਿਉਂ ਨਹੀਂ ਮੰਗਦੇ ਹੈਗੇ ਉਹ ਤੋਂ, ਸਰਕਾਰ ਤੋਂ, ਵੀ ਸਾਡਾ ਇਹ ਕਰਕੇ ਨੁਕਸਾਨ ਹੁੰਦਾ। ਆਏ ਤੁਸੀਂ ਇਹ ਦੇਖ ਲਓ ਵੀ ਜਾਂ ਦੱਸੋ ਵੀ ਇਹ ਗੱਲ ਨਹੀਂ ਹੁੰਦੀ। ਆਏ ਤੀਜੇ ਚੌਥੇ ਸਾਲ ਇਹ ਹੋਣੀ ਹੋਣਾ। ਆਏ ਤੀਜੇ ਚੌਥੇ ਸਾਲ ਮੈਨੂੰ ਹੋ ਗਿਆ ਇਹ ਵੀ 4 ਕੁ ਸਾਲਾਂ ਬਾਅਦੋਂ ਇੱਕ ਵਾਰੀ ਕਰੋਪੀ ਆਉਂਦੀ ਆਉਂਦੀ ਹੈ ਕਿਸਾਨਾਂ ਤੇ, ਲਾਜ਼ਮੀ ਆਉਂਦੀ ਆ। ਮੈਨੂੰ ਲੱਗਦਾ ਆਏ ਵਾਰੀ ਆਉਂਦੀ ਆ ਕਿਸੇ ਨਾ ਕਿਸੇ ਏਰੀਏ 'ਚ, ਸਮਝ ਲਓ ਆਏ ਵਾਰੀ ਕਰੋਪੀ ਆ ਜਾਂਦੀ ਹੈ ਨਾ ਕਿਸੇ ਨਾ ਕਿਸੇ ਏਰੀਏ 'ਚ ਆਏ ਵਾਰੀ। ਹੁਣ ਜਿਵੇਂ ਅੰਮ੍ਰਿਤਸਰ ਬੰਨੀ ਪਿੱਛੇ ਜਿਹੇ ਕਿੱਡਾ ਵੱਡਾ ਨੁਕਸਾਨ ਹੋਇਆ। ਇਹ ਨਹੀਂ ਹੈਗਾ ਵੀ ਚਲੋ ਹਨਾ ਵੀ ਕਿਸਾਨ ਯਾਰ ਚੰਗੇ ਸਮਝ ਲਓ ਵੀ ਤੁਸੀਂ ਯਾਰ ਵੀ ਝੱਲ ਲੈਂਦੇ ਆ ਵੀ ਯਾਰ ਕੋਈ ਚੱਕਰ ਨਹੀਂ, ਚਲੋ ਹਨਾ ਜੋ ਕੁਝ ਹੋ ਗਿਆ ਐਂ ਪਾਲਾ, ਉਹੀ ਗੱਲ ਆ, ਭਾਣਾ ਮੰਨ ਲੈਂਦੇ ਆ ਵੀ ਕੁਦਰਤ, ਚਲੋ ਭਾਣਾ ਯਾਰ ਕੁਛ ਨਹੀਂ ਹੁੰਦਾ, ਵੀ ਜੇ ਕੁਛ ਹੋ ਗਿਆ ਤਾਂ ਠੀਕ ਆ। ਪਰ ਫਿਰ ਵੀ ਯਾਰ ਕਿਤੇ ਨਾ ਕਿਤੇ ਮਨ ਬੰਦੇ ਦਾ ਜਦੋਂ ਅੰਦਰੋਂ ਉਦਾਸ ਹੁੰਦਾ, ਫਿਰ ਬੰਦਾ ਟੁੱਟਦਾ ਜ਼ਰੂਰ ਆ ਵੀ ਯਾਰ ਮੇਰੀ ਫਸਲ ਖਰਾਬ ਹੋ ਗਈ, ਐਂ ਹੋ ਗਿਆ। ਤੇ ਕਿੱਥੇ ਹੁਣ ਬੰਦਾ ਜੇ ਕੋਈ ਮੰਨ ਲਓ ਮੌਸਮ ਖਰਾਬ ਵੀ ਹੋ ਗਿਆ, ਚੈਨ ਦੀ ਨੀਂਦ ਸੌਂ ਲੇ ਯਾਰ ਵੀ ਹਾਂ ਯਾਰ ਆਪਣਾ ਬੀਮਾ ਹੈਗਾ ਗਾ, ਕੋਈ ਗੱਲ ਨਹੀਂ, ਠੀਕ ਆ, ਵੀ ਜੇ ਕੱਲ੍ਹ ਨੂੰ ਕੁਛ ਹੁੰਦਾ ਤਾਂ ਆਪਣੇ ਨਾਲ ਖੜਨਗੇ ਸਾਰੇ ਜਾਣੇ। ਇਹ ਗੱਲ ਬੰਨੀ ਜ਼ਰੂਰ ਗੌਰ ਕੀਤੀ ਜਾਵੇ ਯਾਰ। ਹਾਂ, ਇਹ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਬਾਹਲੇ ਸਿਆਣੇ ਆ ਵੀ ਇਸ ਚੀਜ਼ ਬੰਨੀ ਕਿਉਂ ਜ਼ੋਰ ਦੇ ਰਿਹਾ। ਮੈਂ ਇਸ ਚੀਜ਼ ਬੰਨੀ ਤਾਂ ਜ਼ੋਰ ਦੇ ਰਿਹਾ ਕਿਉਂਕਿ ਬਈ ਘਰੋਂ ਆਪਾਂ ਕਮਜ਼ੋਰ ਆ, ਠੀਕ ਆ, ਵੀ ਐਡੇ ਨਜਾਇਜ਼ ਤਕੜੇ ਆਪਾਂ ਹੈ ਵੀ ਨਹੀਂ ਹੈਗੇ। ਬਸ ਇਹ ਚੀਜ਼ ਆ ਵੀ ਯਾਰ ਜੇ ਇਹ ਚੀਜ਼ ਹੋ ਜੇ ਤਾਂ ਠੀਕ ਆ, ਵੀ ਬੰਦੇ ਨੂੰ ਐਂ ਜਿਹਾ ਹੋ ਜਾਂਦਾ ਵੀ ਯਾਰ ਹਾਂ ਵੀ ਹੁਣ ਆਪਾਂ ਨੂੰ ਕੋਈ ਡਰ ਜਾ ਘੱਟ ਗਿਆ ਆਪਣੇ ਮਨ ਦੇ ਵਿੱਚੋਂ, ਵੀ ਜੇ ਆਪਣੀ ਫਸਲ ਨੂੰ ਕੋਈ ਉਹ ਵੀ ਹੋ ਜੂ ਤਾਂ ਸਰਕਾਰ ਆਪਣੇ ਨਾਲ ਖੜੂਗੀ। ਕਿਉਂਕਿ ਇਹ ਮੇਰੇ ਨਾਲ ਯਾਰ ਜਦੋਂ ਦਾ ਮੈਂ ਇਹ ਸਬਜ਼ੀ ਵਾਲੇ ਕੰਮ 'ਚ ਪਿਆ ਗਾ ਹਨਾ, ਠੀਕ ਆ, ਤੇ ਮੈਨੂੰ ਦੋ ਤਿੰਨ ਵਾਰੀ ਫੇਸ ਕਰਨ ਨੂੰ ਮਿਲ ਗਈ ਇਹ ਚੀਜ਼। ਦੋ ਵਾਰੀ ਤਾਂ ਜ਼ਿੰਦਗੀ ਦੇ ਵਿੱਚ ਪੂਰੀ ਭੈੜੀ ਫੇਸ ਕਰਨ ਨੂੰ ਪਈ ਆ ਵੀ ਹਾਂ ਯਾਰ ਦੋ ਵਾਰੀ ਤਾਂ ਜਮਾਂ ਫਸਲ ਖਤਮ ਹੋ ਗਈ, ਵੀ ਗੜੇ ਬਾਹਲੇ ਜ਼ਿਆਦੇ ਪੈ ਗਏ ਸੀਗੇ। ਪਰ ਹੁਣ ਇਹ ਚੀਜ਼ ਬੰਨੀ ਕੋਈ ਵੀ ਪਤਾ ਨਹੀਂ ਕਾਹਤੋਂ ਨਹੀਂ ਕੋਈ ਗੌਰ ਕਰ ਰਿਹਾ ਯਾਰ। ਮੈਂ ਬਹੁਤ ਬੰਦਿਆਂ ਨਾਲ ਗੱਲ ਵੀ ਕੀਤੀ ਇਸ ਬਾਰੇ ਹਨਾ, ਠੀਕ ਆ। ਮੈਂ ਇਹ ਕਹਿਣਾ ਵੀ ਕੋਈ ਨਾ ਕੋਈ ਵੱਡਾ ਜਾਂ ਜਿਹੜਾ ਹੁਣ ਮੰਨ ਲਓ, ਠੀਕ ਆ, ਆਪਣੀ ਕਹਿੰਦੇ ਹੁੰਦੀ ਆ ਵੀ ਇੱਕ ਆਪਾਂ ਤਾਂ ਗੱਲ ਹੀ ਕਹਿਣੀ ਹੁੰਦੀ ਆ ਵੀ ਕੋਈ ਵੱਡਾ ਬੰਦਾ ਇਹ ਚੀਜ਼ ਨੂੰ ਚੱਕ ਕੇ ਜ਼ਰੂਰ ਮੂਹਰੇ ਰੱਖੇ, ਠੀਕ ਆ, ਵੀ ਹਾਂ ਸਾਡੀ ਵੀ ਆਹ ਹੋਵੇ। ਹੋ ਕਿਹੜੀ ਚੀਜ਼ ਦਾ ਨਹੀਂ ਰਿਹਾ ਯਾਰ, ਸਾਰੇ ਕਾਹੇ ਦਾ ਹੋ ਰਿਹਾ, ਸ਼ੋਰੂਮਾਂ ਦਾ ਕਰ ਅਗਲਾ। ਤੁਸੀਂ ਐਂ ਦੇਖੋ ਮਾਨਸਾ 'ਚ ਹੀ ਲਾ ਲਓ, ਚਲੋ ਹਨਾ, ਦੁਕਾਨਾਂ ਜਿੱਡੀਆਂ ਜਿੱਡੀਆਂ ਦੁਕਾਨਾਂ ਨੇ ਸਾਰਿਆਂ ਦੇ ਹੁੰਦੇ ਨੇ, ਠੀਕ ਹੈ। ਉਹ ਤੁਸੀਂ ਐ ਸੋਚ ਲਓ ਵੀ ਯਾਰ ਇੱਕ 4 ਵਿਸਵਿਆਂ ਦੀ ਚੀਜ਼ ਦਾ ਤਾਂ ਬੀਮਾ ਹੋ ਸਕਦਾ। ਇੱਕ ਐਡੇ ਹੁਣ ਮੰਨ ਲਓ 1 ਕਿੱਲੇ ਦੇ ਲਾ ਲਓ, ਹੁਣ 1 ਕਿੱਲੇ ਦੇ ਵਿੱਚ ਤਾਂ ਘੱਟੋ ਘੱਟ 50 ਦੁਕਾਨਾਂ ਪੈ ਜਾਣਗੀਆਂ, 100 ਹੀ ਪੈ ਜੂ ਅਸਲ ਤਾਂ। ਕਿੰਨੀ ਕੁ ਥਾਂ ਹੁੰਦਾ ਉਹਨਾਂ ਕੋਲੇ, ਵਿਸਵਾ ਵਿਸਵਾ ਥਾਂ ਦਾ ਵੀ ਨਹੀਂ ਹੁੰਦਾ, 50-60 ਦੁਕਾਨਾਂ ਪੈ ਜਾਣਗੀਆਂ ਲੈ ਕਿੱਲੇ ਦੇ ਵਿੱਚ। ਤੇ ਤੁਸੀਂ ਐਂ ਦੇਖ ਲਓ 60, ਜਿੱਥੇ 60 ਦੁਕਾਨਾਂ ਪੈਣ ਨੂੰ ਥਾਂ, ਉਹ ਚੀਜ਼ ਦਾ ਤਾਂ ਬੀਮਾ ਨਹੀਂ ਹੈਗਾ। ਤੇ ਜਿੱਥੇ ਮੈਂ ਇਹਨਾਂ ਨਾਲ ਸਾਰੀ ਉਹੀ ਗੱਲ ਆ, ਜੋ ਓਨੇ ਥਾਂ 'ਚ ਤਾਂ ਆਪਣੇ ਘਰਾਂ ਵਾਲਿਆਂ ਦੇ ਬਾਥਰੂਮ ਬੂਥਰੂਮ ਪਾਏ ਹੁੰਦੇ ਆ, ਉਹ ਓਨੇ ਥਾਂ ਦਾ ਬੀਮਾ ਹੋਈ ਜਾਂਦਾ ਗਾ। ਇਹ ਚੀਜ਼ ਬੰਨੀ ਤਾਂ ਗੌਰ ਬਾਈ ਲਾਜ਼ਮੀ ਕਰਨੀ ਪਊਗੀ ਵੀ ਯਾਰ ਥੋੜ੍ਹੇ ਥਾਵਾਂ ਦਾ ਤਾਂ ਸਰਕਾਰ ਬੀਮੇ ਕਰੀ ਜਾਂਦੀ ਆ ਤੇ ਆਪਣੇ ਇਹਦੇ ਕਿਉਂ ਨਹੀਂ ਕਰਦੀ ਹੈਗੀ? ਅਗਲਾ ਉਹ ਕਹਿੰਦਾ ਕਿ ਸਾਡੇ ਨਾਲ ਧੱਕਾ ਕਰਦੇ ਆ। ਕੀ ਧੱਕਾ ਕਰਦੇ ਆ? ਮੰਨ ਲਓ ਹੁਣ ਜੇ ਕਣਕ ਡਿੱਗ ਡੁੱਗ ਪਈ, ਊਂ ਡਿੱਗ ਪਈ ਪਾਣੀ ਲਾਏ ਤਾਂ ਉਹ ਚੀਜ਼ ਦਾ ਤਾਂ ਨਹੀਂ ਅਸੀਂ ਬੀਮਾ ਮੰਗਦੇ ਵੀ ਚਲੋ ਡਿੱਗ ਪਈ ਤਾਂ ਡਿੱਗ ਪਈ ਸਹੀ ਹੈ। ਜੇ ਹੁਣ ਕੁਦਰਤ ਆ ਕੇ ਇਹਨੂੰ ਕੋਈ ਗੜੇਮਾਰੀ ਕਰੂਗੀ, ਖਤਮ ਕਰੂਗੀ, ਫੇਰ ਤਾਂ ਉਹ ਚੀਜ਼ ਤੇ ਬੀਮਾ ਬਣਦਾ ਵੀ ਹੈ ਨਾ ਵੀ ਹਾਂ ਤੁਹਾਨੂੰ ਅੱਖੀਂ ਦਿਖਾ ਦਾਂਗੇ। ਅੱਗੇ ਕਹਿੰਦੇ ਆ ਵੀ ਊਈਂ ਬਿਨਾਂ ਗੱਲ ਤੋਂ ਬੀਮਾ ਲੈ ਲੈਂਦਾ। ਬਿਨਾਂ ਗੱਲ ਤੋਂ ਬੀਮਾ ਲੈਣ ਨੂੰ ਅਸੀਂ ਤਾਂ ਤਿਆਰ ਹੀ ਨਹੀਂ ਹੈਗੇ। ਅਸੀਂ ਬਿਨਾਂ ਗੱਲ ਤੋਂ ਕਿਉਂ ਥੋਥੋਂ ਬੀਮਾ ਲਵਾਂਗੇ? ਸਰਕਾਰਾਂ ਨੂੰ ਵੀ ਗੱਲ ਸੋਚਣੀ ਚਾਹੀਦੀ ਆ, ਬੈਂਕਾਂ ਨੂੰ ਵੀ ਗੱਲ, ਬੈਂਕ ਕਹਿੰਦੇ ਆ ਕਿ ਬਿਨਾਂ ਗੱਲ ਤੋਂ ਅਸੀਂ ਕਿਉਂ ਬੀਮਾ ਲਵਾਂਗੇ ਯਾਰ? ਜੇ ਸਾਡਾ ਨੁਕਸਾਨ ਹੋਊ ਤਾਂ ਅਸੀਂ ਬੀਮਾ ਲਵਾਂਗੇ ਵੀ ਲਾਜ਼ਮੀ, ਵੀ ਹਾਂ ਭਾਈ ਸਾਡੀ ਚੀਜ਼ ਦਿਓ। ਇਹ ਚੀਜ਼ ਬੰਨੀ ਗੌਰ ਜ਼ਰੂਰ ਕਰੋ ਬਾਈ, ਇਹ ਚੀਜ਼ ਬੰਨੀ ਗੌਰ ਕਰਨ ਦਾ ਹੱਕ ਹੈ, ਕਿਉਂਕਿ ਇਹ ਮੈਂ ਤੁਹਾਨੂੰ ਦੱਸਦਾ, ਜਦੋਂ ਹੁਣ ਪਹਿਲਾਂ ਵਾਲਾ ਮੌਸਮ ਨਹੀਂ ਰਿਹਾ, ਹੁਣ ਆਪਾਂ ਆਪ ਹੀ ਛੇੜਛਾੜ ਚਲੋ ਲਾ ਲਓ ਹਨਾ, ਵੀ ਅੱਗਾ ਉੱਗਾ ਵੱਧ ਲੱਗਣ ਲੱਗ ਗਿਆ, ਚਾਹੇ ਕੁਛ ਵੀ ਹੋ ਗਿਆ ਯਾਰ, ਤੇ ਵੀ ਤੁਹਾਨੂੰ ਪਤਾ ਹੀ ਹੈ ਫੈਕਟਰੀਆਂ ਵੈਸੇ ਆਪਣੀ ਤਾਂ ਇਹਦੇ ਨਾਲ ਕੁਛ ਵੀ ਨਹੀਂ ਬਣਦਾ। ਜਿਵੇਂ ਹੁਣ ਫੈਕਟਰੀ ਦਾ ਲਗਾਤਾਰ ਚੱਲੀ ਜਾਂਦਾ, ਜਿਵੇਂ ਹੁਣ ਆਪਣੇ ਲਵੇ ਥਰਮਲ ਹੀ ਲਾ ਲਓ ਯਾਰ, ਥਰਮਲ ਲਾ ਲਓ, ਇੱਕ ਫੈਕਟਰੀ ਹੋਰ ਲੱਗੀ ਹੋਈ ਆਪਣੇ ਲਵੇ, ਜਿਹੜੀ ਚੀਜ਼ ਤੋਂ ਵੈਸੇ ਕਮਾਈ ਆ ਸਰਕਾਰ ਉਹਦੇ ਬਾਰੇ ਤਾਂ ਕੁਛ ਬੋਲਦੀ ਵੀ ਨਹੀਂ ਵੀ ਇਹ ਚੀਜ਼ ਪ੍ਰਦੂਸ਼ਣ ਕਰ ਰਹੀ ਹੈ ਜਾਂ ਇੱਦਾਂ ਕਰ ਰਹੀ ਹੈਗੀ, ਤੇ ਉਹਦੇ ਬਾਰੇ ਤਾਂ ਕੋਈ ਨਹੀਂ ਚਰਚਾ ਹੁੰਦੀ, ਠੀਕ ਆ। ਉੱਥੋਂ ਉਹਨਾਂ ਨੂੰ ਪੈਸਿਆਂ ਦੀ ਕਮਾਈ ਆ ਰਹੀ ਆ। ਪਰ ਜੇ ਆਪਾਂ ਆਪਦੀ ਆਹ ਚੀਜ਼ਾਂ ਦੀ ਮੰਗ ਰੱਖ ਲਈਏ ਤਾਂ ਸਰਕਾਰ ਤੜਕੇ ਮਗਰ ਪੈ ਜਾਊਗੀ ਵੀ ਹਾਂ ਯਾਰ ਇਹ ਤਾਂ ਊਈਂ ਭਾਲਦੇ, ਤਾਂ ਫ੍ਰੀ ਭਾਲਦੇ ਆ। ਫ੍ਰੀ ਵਾਲੀ ਤਾਂ ਇਹ 'ਚ ਕੀ ਗੱਲ ਆ, ਇਹ ਤਾਂ ਆਪਣਾ ਹੱਕ ਆ ਯਾਰ, ਇਹ ਵੀ ਲੈਣਾ ਜ਼ਰੂਰੀ ਹੈਗਾ। ਤੇ ਬਾਈ ਬਣ ਕੇ ਸਾਰੇ ਜਾਣੇ ਇਸ ਚੀਜ਼ ਇਹਦੇ ਬੰਨੀ ਗੌਰ ਜ਼ਰੂਰ ਕਰਿਓ ਤੇ ਇਹ ਵੀਡੀਓ ਨੂੰ ਯਾਰ ਕੁਛ ਨਹੀਂ ਹੁੰਦਾ, ਮਾੜਾ ਜਿਹਾ ਸ਼ੇਅਰ ਕਰ ਦਿਓ, ਕਿਉਂਕਿ ਪਤਾ ਹੀ ਨਹੀਂ ਹੁੰਦਾ ਕੋਈ ਕਿਸੇ ਦੀ ਕਹੀ ਗੱਲ ਕਿੱਥੇ ਜਾ ਖੜ੍ਹੇ। ਤੇ ਵੀਡੀਓ ਦੇਖਣ ਵਾਸਤੇ ਸਾਰੇ ਵੀਰਾਂ ਦਾ ਧੰਨਵਾਦ ਤੇ ਬਾਈ ਬਣ ਕੇ ਇਹ ਚੀਜ਼ ਬੰਨੀ ਗੌਰ ਲਾਜ਼ਮੀ ਕਰਿਓ।